ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਕਬੂਤਰ ਸੈੱਟ ਹੈ ਜੀ, ਘਰ ਪਰਿਵਾਰ ਠੀਕ ਹੈ? ਲਓ ਜੀ, ਉੱਠ ਖੜੇ, ਲਗਭਗ ਸਾਢੇ ਅੱਠ ਹੋਏ ਹੋਣਗੇ ਹਜੇ, ਠੀਕ ਹੈ। ਮੈਂ ਕਿਹਾ ਟਾਈਮ ਨਾਲ ਉੱਠੀਏ ਤੇ ਸਵੇਰ ਦੇ ਟਾਈਮ ਵੀ ਬੱਚਿਆਂ ਨੂੰ ਬਾਹਰ ਪਾਈਏ, ਹਨਾ? ਇੰਨੇ ਨਾਲ ਜੀ ਜਿਹਾ ਲੱਗਿਆ ਰਹਿੰਦਾ ਯਾਰ, ਵਧੀਆ ਸਵਾਦ ਆਈ ਜਾਂਦਾ ਕਿ ਨਹੀਂ? ਬਾਕੀ ਚਲੋ ਕੋਈ ਨਾ ਭਾਈ, ਲੈ ਕੇ ਬਾਬੇ ਦਾ ਨਾਂ ਪਹਿਲੇ ਨੰਬਰ ਤੇ ਉੱਠਦੇ ਆ, ਲਾਈਟਾਂ ਲੂਟਾਂ ਬੁਝਾ ਕੇ ਤੇ ਪੱਖੇ ਪੁੱਖੇ ਕਰਕੇ ਬੰਦ, ਤੇ ਉਦੋਂ ਬਾਅਦ ਵੇਖਾਂਗੇ ਕਬੂਤਰ। ਗੋਲਾ ਆਇਆ ਬੈਠਾ ਬਾਬੇ, ਪਤਾ ਨਹੀਂ ਕਿਹਦਾ। ਮੈਂ ਕਿਹਾ ਭੈਣ ਨੀਲਾ ਕਿਹਦਾ ਆ ਗਿਆ ਤੜਕੋ ਤੜਕੀ? ਦੇਖਿਆ ਤਾਂ ਵਾਹਿਗੁਰੂ, ਲਾਲ ਅੱਖਾਂ ਦਾ ਤਾਂ ਦੂਜਾ ਜੰਗਲੀ। ਇਹ ਖੁੱਡਿਆਂ ਤੋਂ ਕੀ ਭਾਲਦਾ ਆਪਣੇ ਤੋਂ? ਇਧਰੋਂ ਬਾਹਰ ਲਾਈਟ ਵੀ ਕਰੀਏ ਬੰਦ ਯਾਰ, ਐਵੇਂ ਭੈੜੀ ਲੱਗਦੀ ਆ ਹਨਾ, ਜਗੀ ਜਾਂਦੀ ਹੈ ਦਿਨ ਚੜ੍ਹਦੇ ਤੱਕ ਹੀ। ਇਧਰੋਂ ਆ ਵੀ ਕਰੀਏ ਬੈਠ ਲੈ ਕੇ ਬਾਬੇ ਦਾ ਨਾਂ, ਇਧਰ ਇਹ ਵੀ ਕਰ ਦਈਏ ਭਾਈ, ਠੀਕ ਹੈ। ਹਾਂ ਬੱਤਾ, ਕੈਸੇ ਹੋ, ਕੈਸੇ ਹੋ ਬੇਬੀਜ਼? ਕਬੂਤਰੀ ਨੇ ਵੀ ਦੋਵੇਂ ਅੰਡੇ ਕਰ ਲਏ ਪੂਰੇ। ਓਏ ਆਹ ਕੀ ਲਾਇਆ ਇਹਨੇ ਓਏ? ਸਾਲੀ ਅੰਡਿਆਂ ਦੀ ਨਾ ਹੋਵੇ ਤਾਂ। ਵਾਓ, ਆਂਡਾ ਦੇਖ ਇੱਕ ਪਹਿਲੀ ਲੜਾਇਆ ਵੀ ਪੱਠੀ ਹੈ। ਫਰਕ ਵੀ ਅੰਡੇ ਦਾ। ਇੱਕ ਮਿੰਟ ਰੁਕ ਜਾ, ਖੜ ਜਾ, ਖੜ ਜਾ ਇੱਕ ਮਿੰਟ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਸਹੀ ਹੈ, ਗੁੱਡ, ਓਕੇ। ਖੰਡ ਕੋਈ ਚੱਕਰ ਨਹੀਂ, ਬਦਲਣੀ ਹੈ ਤੇਰੇ ਥੱਲੇ ਆਪਾਂ। ਹਾਂਜੀ ਮੇਰੇ ਦੋਸਤੋ, ਆ ਕੇ ਫਿਰ ਪੈ ਗਏ ਸੀ ਬਈ, ਤੇ ਹੁਣ ਉੱਠਦੇ ਆ, ਸਹੀ ਸਹੀ ਆ, ਠੀਕ ਹੈ ਕਿ ਇੱਕ ਤਾਂ ਭੈਣ ਚੋ ਵੀ ਦਸ ਗਿਆਰਾਂ ਵੱਜ ਜਾਂਦੇ ਉੱਠਦੇ ਕਰਦੇ ਆ। ਤੇ ਬਾਕੀ ਕੋਈ ਕਮੈਂਟ ਵੀ ਪੜ੍ਹੀ ਜਾਂਦਾ ਸੀ ਮੈਂ ਭਰਾਵਾਂ ਦੇ, ਹਨਾ। ਕੁਝ ਭਰਾ ਤਾਂ ਦਵਾਈਆਂ ਬਾਹਲੀਆਂ ਪੁੱਛਦੇ ਆ ਹਨਾ ਵੀ ਬਈ ਆਹ ਚੀਜ਼ ਦਾ ਹੱਲ, ਆਹ ਚੀਜ਼ ਦੀ ਦਵਾਈ, ਆਹ ਚੀਜ਼ ਦੀ ਦਵਾਈ। ਬਾਈ ਬਣੇ ਨਾ ਪੁਰਾਣੀਆਂ ਵੀਡੀਓ ਚੈੱਕ ਕਰੋ, ਮਿਹਨਤੀ ਹੈ ਮੇਰੀ ਹਨਾ। ਮੈਨੂੰ ਦੂਰੀ ਦੂਰੀ ਯਾਰ ਦੱਸਣਾ ਔਖਾ ਯਾਰ, ਵੀਡੀਓ ਜ਼ਿਆਦਾ ਲੈਂਥੀ ਜ਼ਿਆਦਾ ਵੱਡੀ ਹੋ ਜਾਂਦੀ ਆ ਬਈ ਹਨਾ ਇਹ ਚੱਕਰਾਂ 'ਚ, ਫਿਰ ਮੈਂ ਸਵਾਦ ਜਿਹਾ ਬੜਾ ਦੇਣ ਲੱਗ ਗਿਆ ਨਾ ਗੱਲ ਦਾ। ਤੇ ਪੁਰਾਣੀਆਂ ਵੀਡੀਓ ਚੈੱਕ ਕਰ ਲਓ ਬਈ, ਲਗਭਗ ਸਾਰੀਆਂ ਦਵਾਈਆਂ ਦੱਸੀਆਂ ਹੀ ਹੋਈਆਂ, ਜ਼ੁਕਾਮ ਤੋਂ ਲੈ ਕੇ ਲਕਵੇ ਝੋਲੇ ਤੱਕ, ਕੋਈ ਇਨਫੈਕਸ਼ਨ, ਸਾਰਾ ਕੁਝ ਦੱਸਿਆ ਹੋਇਆ ਬਾਬੇ, ਠੀਕ ਆ। ਬਾਕੀ ਕੋਈ ਬਾਹਲਾ ਫਰਕ ਨਹੀਂ ਦਵਾਈਆਂ ਦਾ, ਤੁਸੀਂ ਆਪ ਦੇਖ ਲਓ ਯਾਰ, ਜਦੋਂ ਬੁਖਾਰ ਹੋਊਗਾ ਉਦੋਂ ਕਬੂਤਰ ਨੂੰ ਆਪਾਂ ਕਿਹੜੀ ਮੈਡੀਸਨ ਲੈਂਦੇ ਹਾਂ, ਉਸ ਹਿਸਾਬ ਤੇ ਆਪਾਂ ਸਿਰਫ ਮਾਤਰਾ ਸੈੱਟ ਕਰਨੀ ਹੁੰਦੀ ਹੈ ਚੀਜ਼ ਦੀ, ਕੁਆਂਟੀਟੀ ਸੈੱਟ ਕਰਕੇ ਸੇਮ ਦਵਾਈ ਇਹਨਾਂ ਨੂੰ ਲੱਗ ਜਾਂਦੀ ਹੈ, ਕੋਈ ਫਰਕ ਨਹੀਂ ਬਾਹਲਾ। ਫਿਰ ਜੇ ਕੋਈ ਇਹਨਾਂ ਦੇ ਇਨਫੈਕਸ਼ਨ ਹੋਵੇ, ਉਹਦੇ ਤੋਂ ਇਨਫੈਕਸ਼ਨ ਤੋਂ ਕੀ ਕੰਮ ਕਰੂਗਾ, ਐਂਟੀਬਾਇਓਟਿਕ ਹੀ ਕੰਮ ਕਰੂਗਾ। ਤੇ ਲੀਵਰ ਹੈ ਤਾਂ ਲੀਵਰ ਵਾਸਤੇ ਲੀਵਰ ਟੌਨਿਕ, ਤੇ ਜੇ ਕਮਜ਼ੋਰ ਹੈ ਤਾਂ ਉਹਨੂੰ ਤਾਕਤ ਚਾਹੀਦੀ ਹੈ, ਤੇ ਤਾਕਤ ਕਿਹੜੀਆਂ ਚੀਜ਼ਾਂ 'ਚ ਹੁੰਦੀ ਹੈ? ਗੋਲੀਆਂ ਤਾਕਤ ਦੀਆਂ, ਨਿਊਰੋਬਾਈਨ ਫੋਰਟੀ ਵੀ ਆਉਣ ਦੇ ਕੈਪਸੂਲ ਤੇ ਹੋਰ ਕਈ ਤਾਕਤ ਵਾਲੀਆਂ ਚੀਜ਼ਾਂ। ਬਾਕੀ ਯਾਰ ਬਈ ਜਿੰਨਾ ਕਬੂਤਰਾਂ ਨੂੰ ਦਵਾਈ ਤੋਂ ਦੂਰ ਰੱਖਿਆ ਜਾਊਗਾ ਨਾ, ਓਨਾ ਹੀ ਚੰਗਾ। ਹੁਣ ਮੈਂ ਤੁਹਾਨੂੰ ਸਿੱਧੀ ਸਪਸ਼ਟ ਗੱਲ ਦੱਸ ਦਿੰਦਾ ਸਾਰੇ ਭਰਾਵਾਂ ਨੂੰ, ਠੀਕ ਹੈ। ਚਲੋ ਯਾਰ ਸਾਰੇ ਭਰਾ ਇਹ ਚੀਜ਼ ਨਹੀਂ ਵੀ ਅਫੋਰਡ ਕਰ ਸਕਦੇ, ਠੀਕ ਹੈ। ਕਿਸੇ ਟਾਈਮ ਮੈਂ ਵੀ ਨਹੀਂ ਕਰ ਸਕਦਾ ਸੀ ਬਈ, ਮਸਾਂ ਕੱਲੀ ਕਣਕ ਪੈਂਦੀ ਸੀ ਕਬੂਤਰਾਂ ਨੂੰ, ਕਿਉਂ ਪੈਸੇ ਹੁੰਦੇ ਨਹੀਂ ਸੀ ਖੁਰਾਕ ਲਿਆਉਣ ਨੂੰ। ਤੁਸੀਂ ਬਈ ਖੁਰਾਕ ਲਿਆਓ, ਮੰਨ ਕੇ ਚਲੋ ਸਰੋਂ, ਠੀਕ ਹੈ, ਮੱਕੀ, ਮੂੰਗੀ, ਛੋਲੇ ਜਮਾਂ ਘੱਟ, ਬਾਜਰਾ ਉਦੋਂ ਵੀ ਘੱਟ। ਛੋਲੇ ਤੇ ਬਾਜਰਾ ਜਮਾਂ ਘੱਟ ਰੱਖਣਾ, ਠੀਕ ਹੈ ਕਿ ਨਹੀਂ? ਤੇ ਬਾਹਲਾ ਟਾਈਮ ਪਾਉਣਾ ਨਹੀਂਗਾ। ਤੇ ਬਾਕੀ ਆਹ ਮੈਂ ਮੇਨ ਚੀਜ਼ਾਂ ਸਰੋਂ, ਮੂੰਗੀ ਤੇ ਮੱਕੀ ਤੇ ਬਾਜਰਾ, ਛੋਲੇ, ਪੰਜ ਚੀਜ਼ਾਂ ਲਿਆਓ। ਪੰਜੇ ਚੀਜ਼ਾਂ ਰਲਾ ਕੇ ਛੀਵੀਂ ਵਿੱਚ ਕਣਕ, ਠੀਕ ਹੈ। ਇੰਨੀ ਤਾਂ ਖੁਰਾਕ ਪਾਉਣੀ ਆਪਾਂ, ਅੱਧੀ ਤਾਂ ਸਾਰੀ ਰਲਮੀ ਤੇ ਅੱਧੀ ਕਣਕ ਪਾਉਣੀ ਹੈ। ਤੇ ਕਬੂਤਰਾਂ ਨੂੰ ਪਾਓ। ਜੇ ਤੁਹਾਡਾ ਕਬੂਤਰ ਬਿਮਾਰ ਹੋ ਗਿਆ, ਜੇ ਤੁਹਾਡੇ ਬੱਚੇ ਮਰ ਜਾਣ, ਜੇ ਬੱਚੇ ਨਾ ਪਲਣ, ਮੈਂ ਬੈਠਾ, ਮੈਨੂੰ ਫੜ ਲਵਾਂਗੇ ਜਦੋਂ ਮਰਜ਼ੀ, ਠੀਕ ਹੈ। ਖੁਰਾਕ ਪਾਓ, ਖੁੱਡਿਆਂ ਦੀ ਸਫਾਈ, ਜਦੋਂ ਬਿੱਠਾਂ ਹੋਣ ਨਾਲ ਦੀ ਨਾਲ ਝਾੜੂ, ਡੇਲੀ ਦੀ ਡੇਲੀ ਪਾਣੀ ਧੋ ਕੇ ਪਾਓ ਕਬੂਤਰਾਂ ਨੂੰ, ਠੀਕ ਹੈ। ਕੋਈ ਦਵਾਈਆਂ ਨਾ ਆਹ ਬਈ ਮੈਂ ਝੂਠ ਨਹੀਂ ਬੋਲਦਾ, ਤੁਹਾਡੇ ਸਾਹਮਣੇ ਕਿੰਨੀਆਂ ਕੁ ਦਵਾਈਆਂ ਦਿੱਤੀਆਂ ਮੈਂ ਕਬੂਤਰਾਂ ਨੂੰ। ਆਹ ਉਵੇਂ ਦੀਆਂ ਉਵੇਂ ਹੀ ਪਈਆਂ ਸਾਰੀਆਂ ਦਵਾਈਆਂ। ਆਹ ਲਾ ਹਾਈਟੈਕ ਭਰੀ ਦੀ ਭਰੀ ਪਈ ਹੈ ਜਮਾਂ ਮੂੰਹ ਤੱਕ, ਜਿਸ ਨੂੰ ਦਿਖਾਤੀ ਤਾਂ ਮੈਂ, ਠੀਕ ਹੈ। ਸਾਰੀਆਂ ਦਵਾਈਆਂ ਉਵੇਂ ਦੀਆਂ ਉਵੇਂ ਹੀ ਪਈਆਂ ਯਾਰ, ਆਪਾਂ ਵਰਤਦੇ ਨਹੀਂ। ਵਰਤਦੇ ਕੀ ਆਪਾਂ ਵੱਧ ਤੋਂ ਵੱਧ ਆਹ ਲੀਵਰ ਟੌਨਿਕ ਜਿਹਾ ਹੋ ਗਿਆ ਜਾਂ ਮਲਟੀ ਸਟਾਰ, ਉਹ ਵੀ ਕਦੇ ਵਰਤਣਾ ਆਪਾਂ। ਬਾਕੀ ਦੇਸੀ ਚੀਜ਼ਾਂ ਪਈਆਂ ਵੀ ਆਪਣੇ ਕੋਲੇ, ਕਾਲੀਆਂ ਕੂਲੀਆਂ ਮਿਰਚਾਂ, ਹੋਰ ਦੇਸੀ ਜੁਗਾੜਮੈਂਟ ਇੱਥੇ ਰੱਖਿਆ ਵਾ ਆਪਣਾ ਸਾਰਾ। ਇਹ ਦਵਾਈ ਦੇਣੀ ਵੀ ਦੇਸੀ ਦਿਓ। ਬਾਕੀ ਮੁੱਕਦੀ ਗੱਲ ਇੱਥੇ ਆ, ਖੁਰਾਕ ਪਾਓ ਕਬੂਤਰਾਂ ਨੂੰ, ਖੁੱਡਿਆਂ ਦੀ ਸਾਫ ਸਫਾਈ, ਖੁੱਡੇ ਹਵਾਦਾਰ। ਪੁਆਇੰਟ ਨੋਟ ਕਰ ਲਿਓ ਬਾਬਿਓ, ਠੀਕ ਹੈ ਕਿ ਨਹੀਂ? ਸਾਫ ਸਫਾਈ ਖੁੱਡਿਆਂ ਦੀ, ਠੀਕ ਹੈ, ਖੁੱਡੇ ਹਵਾਦਾਰ ਹੋਣ, ਚੰਗੀ ਖੁਰਾਕ ਹੋਵੇ, ਧੋ ਕੇ ਸਾਫ਼ ਕਰਕੇ ਪਾਈ ਜਾਵਾਂ, ਤੇ ਡੇਲੀ ਦੀ ਡੇਲੀ ਪਾਣੀ ਬਦਲੋ ਇਹਨਾਂ ਦਾ। ਜੇ ਕਬੂਤਰ ਬਿਮਾਰ ਹੋ ਗਏ, ਮੇਰੇ ਨਾਲ ਜਿਵੇਂ ਮਰਜ਼ੀ ਕਰ ਲਿਆ ਕੇ, ਬਸ ਇੱਥੋਂ ਤੱਕ ਹੀ ਹੈ ਗੱਲ ਹਨਾ। ਤਾਂ ਕਰਕੇ ਮੈਂ ਦਵਾਈਆਂ ਦਾ ਕੋਈ ਲੋੜ ਨਹੀਂ ਪੈਣੀਗੀ। ਇੱਕ ਲੋਕਾਂ ਤੋਂ ਕਿਸ ਤੋਂ ਕਬੂਤਰ ਨਾ ਲਿਆਓ ਬਾਹਲਾ, ਤੇ ਕਿਸੇ ਕੋਲੇ ਆਓ ਜਾਓ ਨਾ, ਨਾ ਕਿਸੇ ਨੂੰ ਬਾਹਲਾ ਆਉਣ ਦਿਓ ਤੇ ਨਾ ਕਿਸੇ ਕੋਲੇ ਜਾਓ, ਉੱਥੋਂ ਹੀ ਬਿਮਾਰੀਆਂ ਫੈਲਦੀਆਂ ਵੱਧ ਤੋਂ ਵੱਧ, ਠੀਕ ਹੈ ਕਿ ਨਹੀਂ? ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਰੋਟੀ ਰੋਟੀ ਛਕਿਆਂ ਦੀ ਬਈ। ਪਹਿਲੇ ਨੰਬਰ ਤੇ ਤਾਂ ਬਈ ਬੱਚਿਆਂ ਵਾਲਾ ਖੁੱਡਾ ਖੋਲੀ ਆਪਾਂ, ਠੀਕ ਹੈ ਕਿ ਨਹੀਂ? ਇਹ ਖੁੱਡਾ ਖੋਲ ਕੇ ਬੱਚਿਆਂ ਦੇ ਪੋਟੇ ਚੈੱਕ ਕਰੀ ਵੀ ਰਾਤ ਵਾਲੀ ਖੁਰਾਕ ਖਿੱਚ ਗਏ। ਇਹ ਰਾਤ ਵਾਲੀ ਖੁਰਾਕ ਖਿੱਚ ਗਏ, ਫਿਰ ਜਿਹੜੇ ਆਪਾਂ ਛੋਲੇ ਭਿਉਂਤੇ ਆ ਹਨਾ ਰਾਤ, ਉਹ ਦੇ ਕੇ ਤੇ ਧੁੱਪੇ ਛਤਰੀ ਤੇ, ਯਾਰ ਧੁੱਪ ਵੈਸੇ ਕਰੜੀ ਆ ਹਨਾ, ਚੱਲ ਛਤਰੀ ਤਾਂ ਵੇਹਣਿਆ ਇਸ ਕੀ ਸੀ ਨਾ, ਊਂ ਬਾਹ ਦਿਆਂਗੇ ਜਾਂ ਤਾਂ। ਹਾਂ ਮੇਰਾ ਪੁੱਤ, ਇਕੱਠੇ ਕੋਈ ਨੀ ਡਰਦੇ ਯਾਰ ਇੱਕ ਪਾਸੇ, ਮੈਂ ਤੁਹਾਨੂੰ ਕੀ ਕਹਿਣਾ, ਬਾਹਲੀ ਅੱਚ ਵੀ ਆ ਉਹ ਦੇਖੀ ਤਾਂ ਚੜ ਕੇ ਉੱਪਰ ਚੜੇ ਬੈਠੇ ਹੈਗੇ। ਲਓ ਜੀ, ਤੇ ਸਵੇਰ ਦੇ ਟਾਈਮ ਦੇ ਦਾਣੇ ਪਾ ਦਈਏ। ਇਧਰਲੇ ਕਬੂਤਰਾਂ ਨੂੰ ਤਾਂ ਨਿਰੀ ਖੁਰਾਕ ਹੀ ਪਾਵਾਂਗੇ। ਸ਼ੱਕਰ ਕੀ ਆ ਬਾਬੇ, ਇਹਨਾਂ ਕੋਲੇ ਕਣਕ ਪਹਿਲਾਂ ਪਈ ਐ, ਮਾੜਾ ਮੋਟਾ ਐ ਵਿੱਚ ਹੱਥ ਜਿਹਾ ਮਾਰ ਕੇ ਨਾ, ਇੱਕ ਮਿੰਟ ਹਟ ਜਾਓ, ਆਈਂ ਚਲੋ ਛੱਡੋ ਹੱਥ ਨੂੰ ਕੀ ਹੈ, ਆਈਂ ਪਾ ਦਿੰਦੇ ਆਪਾਂ ਰਲਮੀ ਮਿਲਮੀ। ਇਹਨਾਂ ਨੂੰ ਤਾਂ ਪਾ ਤੀ ਨਿਰੀ ਖੁਰਾਕ, ਠੀਕ ਹੈ। ਤੇ ਇਧਰਲੇ ਪਾਸੇ ਵਾਲਿਆਂ ਨੂੰ ਰਲਮੀ ਮਿਲਮੀ, ਮਤਲਬ ਇਹ ਟਰੇ ਸਾਫ਼ ਕਰੀ ਬੈਠੇ ਸੀਗੇ ਆਪਦੀ। ਤੇ ਇੱਧਰ ਇਹਨਾਂ ਨੂੰ ਵੀ ਰੱਖ ਦੇ ਚੋਬਰਾਂ ਨੂੰ। ਆਇਓ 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 ਪੁੱਤ, ਖਾ ਲਓ। ਇੱਕ ਨਾ ਬਸ ਅਗਲੇ ਵਾਰੀ ਨਾ ਮਿੱਟੀ ਜ਼ਰੂਰ ਪਾਵਾਂਗੇ ਲਿਆ ਕੇ ਆਪਾਂ ਖੁੱਡਿਆਂ 'ਚ, ਮਤਲਬ ਰੇਤਾ ਪਾਵਾਂਗੇ ਲਿਆ ਕੇ ਯਾਰ ਹਨਾ। ਆ ਜ਼ਿਆਦਾ ਗੰਦ ਵੱਜਦਾ ਯਾਰ ਪੱਕੇ ਖੁੱਡਿਆਂ 'ਚ ਤਾਂ। ਤੇ ਬੱਚੇ ਜਮਾਂ ਵਿਹਲੇ ਆ ਬਈ, ਜਮਾਂ ਸਾਫ਼ ਹੈ ਬਸ, ਕੋਈ ਵਿਰਲੇ ਟਾਵੇਂ ਬੱਚੇ ਆ ਜਿਨ੍ਹਾਂ ਅੰਦਰ ਇੱਕ ਇੱਕ ਦੋ ਦੋ ਦਾਣੇ ਆ, ਨਹੀਂ ਸਾਰੇ ਸਾਫ਼ ਹੈ, ਇਹਨਾਂ ਨੂੰ ਵੀ ਛੋਲੇ। ਹਾਂਜੀ ਮੇਰੇ ਵੀਰੋ, ਤੇ ਬੱਚੇ ਵੀ ਕੱਢਤੇ ਛਤਰੀ ਦੇ ਬਾਹਰ, ਠੀਕ ਹੈ। ਤੇ ਨਾਲ ਨਾਲ ਬੱਚਿਆਂ ਨੂੰ ਬਈ ਦਾਣਾ ਵੀ ਰੱਖਣ ਲੱਗ ਗਿਆ। ਉਹ ਦੇਖੋ ਤੁਹਾਡੇ ਸਾਹਮਣੇ ਰਿਜ਼ਲਟ ਦਿਖਾਉਣਾ ਤੁਹਾਨੂੰ ਮੈਂ। ਮੈਂ ਬੱਚਿਆਂ ਨੂੰ ਬਿਠਾ ਕੇ ਨਾ ਛਤਰੀ ਤੇ, ਤੇ ਵਿੱਚ ਟਰੇ ਰੱਖਤੀ ਬਈ ਉਹਨਾਂ ਦੇ ਭਰ ਕੇ, ਮਤਲਬ ਹਿਸਾਬ ਜੇ ਦੀ ਬਾਜਰਾ ਤੇ ਸਰੋਂ ਕਣਕ ਹਨਾ, ਇਹ ਚੀਜ਼ਾਂ ਦੀ। ਦੇਖੋ ਸਾਰੇ ਬੱਚੇ ਮੂੰਹ ਮਾਰੀ ਜਾਂਦੇ ਆ, ਚੁਗੀ ਵੀ ਜਾਂਦੇ ਆ ਮਾੜਾ ਮੋਟਾ। ਉਹ ਦੇਖੋ ਬਰੀਕ ਦਾਣਾ ਆਈਂ ਫਿਰ ਹੌਲੀ ਹੌਲੀ ਲੱਗਣਗੇ, ਕੁਛ ਆਪਾਂ ਦੇ ਦਿਆ ਕਰਾਂਗੇ, ਕੁਛ ਇਹ ਚੁੱਕ ਚਾਕ ਲਿਆ ਕਰਨਗੇ ਆਪੇ ਆਪਦੀ ਸੈਟਿੰਗ ਨਾਲ। ਬਾਕੀ ਹੁਣ ਬਾਹਰ ਤਾਂ ਹੀ ਕੱਢਿਆ ਮੈਂ, ਇਦੋਂ ਬਾਅਦ ਮੈਂ ਕਿਹਾ ਘੰਟਾ ਧੁੱਪ ਲਵਾਵਾਂਗੇ, ਫਿਰ ਇਹਨਾਂ ਨੂੰ ਛੋਲੇ ਦੇ ਦੇ ਸਾਰਿਆਂ ਨੂੰ ਅੰਦਰ ਛੱਡ ਦਾਂਗੇ। ਉਹ ਬਾਹਰ ਧੁੱਪ ਬਾਹਲੀ ਯਾਰ, ਬਾਹਰ ਗਲਾਸ ਦੇਣਗੇ ਨਾਲ ਦੀ ਨਾਲ ਹੀ। ਚਲੋ ਬਾਕੀ ਠੀਕ ਆ, ਬਸ ਕਰਕੇ ਸਾਰਾ ਇੱਧਰ ਹਨਾ ਕੰਮ ਫਿਰ ਦੱਸਦਾ। ਇੱਥੇ ਡੇਰਾ ਲਾ ਰੱਖਿਆ ਕੁਰਸੀ ਦਾ, ਸਾਹਮਣੇ ਬੈਠੇ ਸੀ ਬੱਚੇ, ਤਾਂ ਬੈਠਾ ਵੱਡੇ। ਛਤਰੀ ਤੋਂ ਇੱਕ ਇੱਕ ਚੱਕੀ ਲਿਆਏ, ਇੱਥੇ ਛੋਲੇ ਦੇ ਦੇ ਕੇ ਇਧਰੋਂ ਭਾਈ ਸਾਹਿਬ ਦੀ ਭਾਈ ਨੂੰ ਖੁੱਡਾ ਹੀ ਹੋ ਗਿਆ। ਇੱਥੋਂ ਐਂ ਕਰਕੇ ਸਿੱਧਾ ਅੰਦਰ ਬਾਈਪਾਸ। ਪੁੱਤ ਉੱਧਰ ਦੇਖ ਤੇਰੇ ਪਿੱਛੇ ਕੀ ਆ। ਹਾਂ ਦੇਖ ਗਿਆ ਘਰ ਤੈਨੂੰ ਆਪਦਾ। ਚੱਲ ਐ ਐ ਐ, ਉਹ ਤੇਰੀ ਭੈਣ ਨੂੰ ਥੱਲੇ ਛਾਲ ਲਾ ਗਈ। ਕੋਈ ਨਾ ਕੋਈ ਨਾ, ਇੱਥੋਂ ਐਂ ਕਰਕੇ ਇੱਥੇ ਛੱਡ ਦਿੰਦੇ ਆ, ਇਹ ਤੋਂ ਛੋਲੇ ਦੇ। ਨਹੀਂ ਨਹੀਂ ਕੰਮ ਆ ਬਸ, ਠੀਕ ਹੈ ਕਿ ਨਹੀਂ? ਹਾਂਜੀ ਮੇਰੇ ਵੀਰੋ, ਛੋਟੇ ਬੱਚਿਆਂ ਨੂੰ ਸਾਰਿਆਂ ਨੂੰ ਛੋਲੇ ਦੇ ਤੇ ਵੀ ਠੀਕ ਹੈ। ਤੇ ਰਹਿ ਗਏ ਸਿਰਫ ਦੋ ਵੱਡੇ ਬੱਚੇ। ਤੇ ਮੈਂ ਇੱਕ ਤਾਂ ਖੇਤ ਚਾਹ ਫੜਾ ਕੇ ਆਉਣੀ ਹੈ, ਇੱਕ ਘਰੇ ਮਿਸਤਰੋਂ ਚਾਹ ਫੜਾਉਣੀ ਹਨਾ। ਉਹ ਜੋੜੀਆਂ ਰੰਗ ਕਰਨ ਲੱਗੇ ਪਏ ਨਾ, ਉਹ ਮੂੰਹ ਪਰਨੇ ਦੋ ਵਾਰੀ ਡਿੱਗ ਪਿਆ ਥੱਲੇ, ਇਹਨੂੰ ਚੱਕ ਕੇ ਬਾਹ ਦਿਆਂ ਤਾਂ ਆਪਣਾ ਤਾਂ ਖੜ ਜੇ। ਹਾਂ ਕਿਵੇਂ ਬਾਹਲੀ ਅੱਗ ਹੈ ਤੇ ਮੈਂ ਪਾਉਂਦਾ ਹੀ ਸੀ ਉਦੋਂ। ਚੜ੍ਹ ਜਾਏਗਾ ਐਂ ਤੂੰ? ਐਂ ਕਿੱਥੇ ਚੜ੍ਹ ਜਾਏਗਾ ਮੇਰੇ ਸਾਰੇ ਬਿਨਾਂ? ਹਾਂ ਹੁਣ ਸਹੀ ਹੈ। ਹੁਣ ਇੱਥੋਂ ਵੀ ਇੱਥੋਂ ਵੀ ਤਾਂ ਜਾਣ ਦੀ ਕੋਸ਼ਿਸ਼ ਕਰਦੇ ਆ। ਘਰੇ ਮਿਸਤਰਾਂ ਨੂੰ ਚਾਹ ਫੜਾ ਜਾਂਦੀ ਤੇ ਖੇਤ ਵਾਲੇ ਬੰਦੇ ਦੀ ਚਾਹ ਚੱਕ ਲਿਆਂਦੀ ਬਈ ਥਰਮੋਸ 'ਚ ਪਾ ਕੇ। ਤੇ ਬੱਚਿਆਂ ਨੂੰ ਆਪਾਂ ਲਾਹ ਚੱਲ ਗਏ, ਕਿਉਂ ਆਪਾਂ ਇੱਕ ਪਰਸੈਂਟ ਵੀ ਰਿਸਕ ਨਹੀਂ ਲੈ ਸਕਦੇ ਐਵੇਂ ਖੁੱਡੇ 'ਚ ਉਤਰ ਕੇ ਬਿੱਲੀ ਬੁੱਲੀ ਆ ਗਈ, ਉਹ ਗੱਲ 'ਚ ਕੋਈ ਫਾਇਦਾ ਨਹੀਂ ਬਾਬੇ, ਬਾਅਦ 'ਚ ਹਨਾ ਬਾਅਦ 'ਚ ਪਛਤਾਏ ਦਾ। ਪਹਿਲਾਂ ਹੀ ਆਪਦਾ ਪ੍ਰਬੰਧ ਕਰਕੇ ਜਾਵੇ ਬੰਦਾ ਹੀ ਜਾਣਾ ਹੋਵੇ ਤਾਂ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਖੇਤ ਕਹਿੰਦੇ। ਤੇ ਬੱਗਾ ਵੈਲੀ ਕਿੱਧਰ ਗਿਆ ਯਾਰ? ਉਹ ਪਰਲੀ ਵੱਟ ਤੇ ਲੱਗਾ ਮੈਨੂੰ ਲੱਗਦਾ, ਉਹ ਸਿਰੇ ਵਾਲੀ ਤੇ ਹਨਾ। ਤੇ ਇੱਧਰ ਆਪਣਾ ਦੂਜੇ ਘਰ ਵਾਲਿਆਂ ਦਾ ਕੋਠਾ ਹੈ ਤਾਏ ਕਾ। ਇਹ ਵੀ ਵਧੀਆ ਮਾਹੌਲ ਇੱਥੇ ਵੀ ਸੈੱਟ ਹੈ। ਇੱਥੇ ਵੀ ਦਿਖਾਉਣਾ ਤੁਹਾਨੂੰ ਕੀ ਵਿਊ ਹੈ। ਮਤਲਬ ਇਹ ਵੀ ਵਧੀਆ ਪਾਸੇ ਜੇ ਹੈ ਤੇ ਹਾਈਟ ਜਿਹਾ ਕੰਮ ਆ। ਦੇਖੋ ਇਹਦਾ ਇੱਕ ਘੈਂਟ ਹੈ ਸੀਨ। ਹੂੰ ਬੱਗਾ ਡਾਊਨ। ਆਇਓ ਜੀ ਭੱਜ ਕੇ ਚਾਹ ਪੀ ਲਓ, ਆਜੋ ਆਜੋ ਚਾਹ ਪੀ ਲਓ। ਆ ਗਏ ਸੀ ਜੀ ਘਰੇ ਤੇ ਆਪਣਾ ਮਿੱਤਰ ਟਿਵਲੀ ਡਾਊਨ ਵੀ ਆ ਗਿਆ। ਕਹਿੰਦੇ ਮੇਰੇ ਵੀਰੋ ਇਹ ਐਂ ਟੱਪਿਆ ਜਾਂਦਾ ਸੀ ਗਾਂਹ ਨੂੰ, ਅੱਗੋਂ ਮੈਂ ਮੁੜਿਆ, ਮੈਂ ਕਿੱਧਰ ਜਾਂਦਾ? ਕਹਿੰਦਾ ਤੇਰੇ ਕੋਲ ਆਇਆ ਸੀ, ਤੂੰ ਹੈ ਨਹੀਂ ਸੀ ਇੱਥੇ। ਮੈਂ ਕਿਹਾ ਆਇਆ ਫਿਰ ਮੋੜ ਲਾ ਗੱਡੀ, ਹੁਣ ਆ ਗਿਆ ਮੈਂ, ਠੀਕ ਹੈ। ਆਉਣ ਸਾਰ ਬੱਚਿਆਂ ਨੂੰ ਦਿੱਤੇ ਛੋਲੇ ਐਂਡ ਵਾਟਰ। ਚਲੋ ਬੀਬੀਸ ਜਿਹੜੇ ਦੋ ਰਹਿ ਗਏ ਸੀਗੇ, ਚੱਲ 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 ਤੂੰ ਵੀ ਚੱਲ ਪੁੱਤ।
ਚੱਲ ਮੇਰੀ ਮਿੱਠੀ, ਅੱਧ ਜੇ ਜੀ ਬਹਿ ਤੂੰ ਤਾਂ, ਪਰ ਤਾਂ ਹੀ ਭੈਣੀ ਹੋਣੀ ਇਹਨਾਂ ਨੇ। ਚਲੋ ਛੱਡੋ, ਸੌਰੀ ਵੀ ਗਲਤੀ ਨਾਲ ਗਾਲ ਨਿਕਲ ਗਈ। ਓਕੇ ਬ్రో, ਬਾ ਛੋਲੇ ਪਾਣੀ ਦੇਤਾ ਬੱਚਿਆਂ ਨੂੰ ਹੁਣ, ਤੇ ਅੰਦਰ ਪਿਆ ਡਾਊਨ ਸਾਹਿਬ ਫੋਨ ਤੇ ਗੱਲ ਕਰੀ ਜਾਂਦੇ ਨੇ, ਤੇ ਦੇਖਦੇ ਆ ਦੁਬਾਰਾ ਕੀ ਸੀਨ ਆ, ਕੋਈ ਵੜਦੇ ਆ ਕੋਈ ਨਵਾਂ ਤਾਜ਼ਾ ਕੰਮ ਕੁੰਮ। ਹਾਂਜੀ ਮੇਰੇ ਵੀਰੋ, ਤੇ ਲੱਗਦੇ ਹੱਥ ਦੁਕਾਨ ਤੋਂ ਖਾਣ ਪੀਣ ਨੂੰ ਲਿਆਂਦਾ ਸੌਦਾ, ਵਿਹਲੇ ਬੈਠੇ ਮੈਂ ਖਾ ਪੀ ਲਈ ਪੂਰਾ, ਭੁੱਖ ਜੀ ਲੱਗੀ ਜਾਂਦੀ ਸੀ। ਤੇ ਇੱਕ ਮਿੰਟ ਪਹਿਲਾਂ ਤਾਂ ਮੋਟਰਸਾਈਕਲ ਘਰੇ ਠੱਲਿਆ ਵਾਂ ਮੈਂ। ਇਹ ਹੈਗਾ ਜੀ ਮਾਊਂਟਨ, ਇੱਕ ਮਿੰਟ ਹਟ ਜੋ ਤੁਹਾਨੂੰ ਦਿਖਾਵਾਂ, ਮਾਊਂਟਨ ਡਿਊ, ਡਰ ਕੀ ਮਾਂ ਕੀ ਸਮਝ ਜੋ। ਇਹ ਉਧਾਰ ਕਰਕੇ ਆਏ ਬਾਬੇ, ਖਾਤੇ 'ਚ ਲਗਾ ਕੇ ਆਏ। ਸੱਚੀ ਨਹੀਂ ਸੀ ਪੈਸੇ ਆਪਣੇ ਕੋਲੇ ਅਕਾਊਂਟ 'ਚ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਪੈਸਿਆਂ ਪੂਸਿਆਂ ਦਾ ਐਡਾ ਕੋਈ ਚੱਕਰ ਨਹੀਂ, ਆਉਂਦੇ ਜਾਂਦੇ ਰਹਿੰਦੇ ਆ ਤਾਂ। ਚਲੋ ਬ్రో, ਦੋ ਵਾਲੀ ਚਾਹ ਫੜਾ ਗਈ ਖੇਤ ਕਰਾਂ। ਮੈਨੂੰ ਤਾਂ ਲੱਗਦਾ ਬੰਦਾ ਹੀ ਭੱਜ ਗਿਆ ਖੇਤੋਂ ਬਾਬੇ ਆਪਣਾ। ਬੱਗੇ ਓਏ, ਇੱਥੇ ਆ। ਨਹੀਂ, ਮੈਨੂੰ ਲੱਗਦਾ ਦੂਜੇ ਖੇਤ ਗਿਆ ਬਈ ਉਹ ਮੇਰੇ ਹਿਸਾਬ ਨਾਲ ਤਾਂ, ਨਹੀਂ ਤਾਂ ਬੋਲ ਹੀ ਪੈਂਦਾ। ਚੱਲ ਦੂਜੇ ਖੇਤ ਚੱਲਦੇ ਆਂ, ਇੱਧਰ ਗਲਤ ਰੋਂਗ ਲੋਕੇਸ਼ਨ ਤੇ ਆ ਗਏ। ਗੱਡੀ ਹਵੇਲੀ ਵੱਲ ਨੂੰ ਮੋੜ ਦਈਏ ਆਪਾਂ ਫਿਰ ਵਾਪਸੀ। ਨਹੀਂ ਨਹੀਂ ਬਾਬੇ, ਉਹ ਮਿਸਟੇਕ ਹੋ ਗਈ ਸੀ ਜੀ, ਬੰਦੇ ਇੱਥੇ ਹੀ ਹੈ, ਬੰਦਾ ਉਹ ਗਾਂਹ ਫਿਰਦਾ ਹੀ ਕੰਮ ਕਰਦਾ। ਮੈਂ ਤਾਂ ਮੁੜ ਚੱਲਿਆ ਸੀਗਾ, ਮੈਂ ਦੂਜੇ ਵਾਰ ਟੱਪ ਗਿਆ ਸੀਗਾ। ਚਲੋ ਕੋਈ ਨਾ, ਟਾਈਮ ਰਹਿੰਦੇ ਪਤਾ ਲੱਗ ਗਿਆ ਹਜੇ ਵੀ। ਹਾਂਜੀ ਮੇਰੇ ਵੀਰੋ, ਆ ਗਏ ਇੱਧਰਲੇ ਘਰੇ ਤੇ it's T time. ਚਾਹ ਪੀ ਕੇ ਟਾਈਮ ਉਹੀ ਹੋ ਗਿਆ ਆਪਣਾ ਤਿੰਨ, ਸਾਢੇ ਤਿੰਨ, ਪਰਛਾਵਾਂ ਵੀ ਢਲ ਗਿਆ ਤੇ ਬੱਚਿਆਂ ਦੀ ਟ੍ਰੇਨਿੰਗ ਫਿਰ ਤੋਂ ਹਨਾ ਸਟਾਰਟ ਹੈ। ਤੇ ਹੁਣ ਬਈ ਜਿਹੜੇ ਵੱਡੇ ਬੱਚੇ ਆ ਨਾ, ਜਿਵੇਂ ਹੁਣ ਵੱਡੇ ਬੱਚੇ ਆ ਉੱਚੀ ਛਤਰੀ ਤੇ ਤਾਂ ਬਹਿੰਦੇ ਆ, ਹੁਣ ਵੱਡੇ ਬੱਚਿਆਂ ਨੂੰ ਆਪਾਂ ਕੋਠੇ ਤੇ ਬੈਠਣ ਦਾ ਸੁਭਾਅ ਪਾ ਗਏ। ਇੱਕ ਛਤਰੀ ਹੋ ਪੋਰਚ ਲੱਗ ਗਿਆ ਪਤਾ, ਠੀਕ ਹੈ ਕਿ ਨਹੀਂ? ਇੰਨਾ ਫਿਰ ਪਤਾ ਲੱਗੂ ਇਹਨਾਂ ਨੂੰ, ਘਰ ਬਾਰ ਦੇਖਣਗੇ, ਫਿਰ ਚੇਪਾਂ ਚੂਪਾਂ ਖੋਲਾਂ। ਅੱਜ ਫੇਰ ਇੱਧਰ ਪੌੜੀ ਲਾ ਰੱਖੀ ਆ ਬਈ ਆਪਾਂ ਬੈਠ ਕੇ, ਠੀਕ ਆ। ਉਹ ਫਿਰ ਤੁਹਾਨੂੰ ਪਤਾ ਚੈਕਿੰਗ ਕਰਦੇ ਰਹਿਣਾ ਪੈਂਦਾ ਨਾ ਟਾਈਮ ਟੂ ਟਾਈਮ, ਵਿਹਲੇ ਕਰੀਏ ਵੀ ਕੀ ਬਈ ਯਾਰ ਹਨਾ, ਆਹੀ ਕੁਝ ਕਰਨਾ ਪੈਂਦਾ। ਆਹ ਜੋੜੀ ਦੇ ਆਂਡੇ ਚੈੱਕ ਕਰਕੇ ਹਟਿਆ ਸੀਗਾ ਯਾਰ ਮੈਂ ਕਿਹਾ ਯਾਰ ਬੱਚੇ ਬਾਹਲੇ ਛੋਟੇ ਆ ਹਨਾ, ਤੇ ਆਂਡੇ ਪਹਿਲਾਂ ਹੀ ਧਰਾ ਲਏ ਨੇ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ ਯਾਰ। ਬਰੀਡਿੰਗ ਪ੍ਰੋਗਰੈਸ ਤੇ ਵੀਡੀਓ ਪਾਉਣੀ ਸੀ ਬਈ ਮੈਂ, ਉਹ ਕੀ ਤੁਹਾਡੀ ਮੈਂ ਫਿਰ ਉਹੀ ਮੈਂ ਗਾਲਾਂ ਲੈਣੇ ਭੈਣ ਦੀ ਲਕੜੀ ਲੈਣੇ, ਕੀ ਕਹਤਾ ਤੁਹਾਨੂੰ ਮੈਂ, ਚੱਕਰ ਹੋ ਗਿਆ। ਮੈਂ ਹਨਾ ਵੀ ਬਰੀਡਿੰਗ ਪ੍ਰੋਗਰੈਸ ਤੇ ਵੀਡੀਓ ਪਾਉਣੀ ਸੀਗੀ, ਫਿਰ ਮੈਂ ਯਾਰ ਛੱਡ ਪਰੇ ਹਨਾ ਯਾਰ, ਤੁਹਾਨੂੰ ਵੀ ਪਤਾ ਹੀ ਆ ਵੀ ਕਿੰਨੇ ਕੁ ਨਿਕਲੇ ਤੇ ਕਿੰਨੇ ਕੁ ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਮੈਂ ਕਿਹਾ ਵੀ ਚੱਲ ਜਿਵੇਂ ਜਿਵੇਂ ਛਤਰੀਆਂ ਤੇ ਬਾਹਾਂ ਕੋਲ ਸਾਰਾ ਕੁਝ ਪਤਾ ਲੱਗ ਜਾਂਦਾ। ਐਸਟੀਮੇਟ ਹੈਗਾ ਪੈਂਤੀ ਚਾਲੀ ਬੱਚੇ ਨਿਕਲੇ, ਤੀਹ ਪੱਚੀ ਤੀਹ ਬੱਚੇ ਨਿਕਲੇ ਪਏ ਹੋਣਗੇ, ਤੀਹ ਸ਼ਾਇਦ ਪੈਂਤੀ ਮੇਰੀ ਯਾਦ ਨਹੀਂ, ਤੇ ਤੀਹ ਪੈਂਤੀ ਹੋਰ ਨਿਕਲਣਗੇ, ਸੱਠ ਸੱਤਰ ਬੱਚੇ ਹੋਣਗੇ ਬਸ ਐਤਕੀ, ਬਹੁਤ ਇਦੋਂ ਵੱਧ ਨਹੀਂ ਕਢਾਉਂਦੇ। ਬੱਚਿਆਂ ਨੂੰ ਕੱਢੀਏ ਭਾਈ ਬਾਹਰ, ਬਹੁਤ ਟਾਈਮ ਹੋ ਗਿਆ, ਚਾਰ ਵਜਣ ਵਾਲੇ ਹੋ ਗਏ ਬਈ, ਅੱਜ ਤਾਂ ਲੇਟ ਹੋ ਗਏ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਹੌਲੀ ਹੌਲੀ ਕਰਕੇ ਚੱਲ ਮੇਰਾ ਸਿਆਣਾ ਬੇਬੀ। ਛਤਰੀ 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 ਬੇਟਾ ਛਤਰੀ। ਚੱਲ ਯਾਰ ਐਂ ਕੋ ਕਰਦਾ ਯਾਰ, ਖੁੱਡੇ ਤਾਂ ਬਹੁਤ ਗੰਦ ਪਾਉਣੇ ਹੋ ਪੁੱਤ, ਛਤਰੀ ਤੇ ਚੱਲ।
ਛਤਰੀ ਨਹੀਂ ਤੈਨੂੰ ਕਿੱਥੇ ਆ? ਹਾਂ, ਐਂ ਕਰਕੇ ਇੱਕ ਮਿੰਟ ਕੱਢ ਲਈ ਕਰਾਂ ਸਾਰੇ ਬੱਚੇ ਨਾ, ਫੇਰ ਦਿਖਾਵਾਂਗੇ। ਚੱਲ ਚੱਲ ਸਿਆਣਾ ਬੇਬੀ। ਓਕੇ, ਇਹ ਤਾਂ ਵੱਡੇ ਆ ਤੇ ਬਾਕੀ ਹੈ ਵੀ ਅਣਜਕੇ, ਇਹ ਤਾਂ ਮਿੰਟੋ ਮਿੰਟ ਹੀ ਜਾਂਦੇ ਆ ਛਤਰੀ ਤੇ। ਇਹ ਤਾਂ ਕਿੰਨੀ ਦੂਰੋਂ ਮਰਜ਼ੀ ਛੱਡ ਦਈਏ, ਇਹਨੂੰ ਤਾਂ ਪਤਾ ਨਹੀਂ ਕੀ ਹਿਸਾਬ ਦਾ। ਖੁੱਡੇ ਨੂੰ ਨਾ ਦੇਖ, ਛਤਰੀ ਨੂੰ ਦੇਖ ਬੱਲਿਆ ਕਿੱਥੇ ਜਾਣਾ ਤੂੰ। ਖੁੱਡੇ ਨੇ ਨਹੀਂ ਪੂਰੀ ਪਾਉਣੀ। ਚੱਲ, ਇਹਦਾ ਪੂਰੀ ਓਕੇ ਰਿਪੋਰਟ। ਹਾਂਜੀ ਬਾਬਿਓ, ਕੱਢਤੇ ਬਈ ਸਾਰੇ ਬੱਚੇ ਬਾਹਰ ਤੇ ਵਿਚਾਲੇ ਬੰਨ੍ਹ ਰੱਖੇ ਕਬੂਤਰੀ ਕਾਲੀ ਚੀਨੀ, ਉਹ ਸ਼ੁਭਦੀ ਕਿਆਲੀ ਹਨਾ, ਇਹਨੂੰ ਅੱਡੇ ਲਵਾਵਾਂਗੇ, ਨਾਲੇ ਛਤਰੀ ਛੁਤਰੀ ਤੇ ਬੰਨਣ ਦੇ ਕੰਮ ਆਇਆ ਕਰੂਗੀ। ਤੇ ਬਾਬੇ ਉਹ ਚਾਰ ਬੱਚੇ ਹੋਰ ਐਡ ਕਰਤੇ ਨਵੇਂ ਆਪਾਂ ਛਤਰੀ ਤੇ, ਠੀਕ ਹੈ ਕਿ ਨਹੀਂ? ਚਾਰ ਨਿਊ ਬੇਬੀ ਪਿਜਨ ਹੋਰ ਬਿਠਾਤੇ ਆਪਾਂ। ਓਕੇ, ਦੋ ਵੱਡੇ ਤਾਹਾਂ ਬਹਿ ਗਏ ਜਾ ਕੇ ਤੇ ਇੱਕ ਨੀਵੀਂ ਛਤਰੀ ਦਾ ਪ੍ਰਬੰਧ ਹੋਰ ਕਰ ਗਏ ਆਪਾਂ। ਹੋ ਉੱਥੇ ਪੋਰ ਨਹੀਂ ਜਿਹੜਾ ਆਪਣਾ, ਉੱਥੇ ਨੀਵੀਂ ਛਤਰੀ ਲਾਇਆ ਕਰਕੇ ਇੱਕ ਹਨਾ ਆਪਾਂ ਮੁੜ ਕੇ ਫਿਰ ਤੁਹਾਨੂੰ ਪਤਾ ਵੀ ਢਾਂਗੀ ਲਿਆਉਣ ਵਾਲੀ ਇਹੋ ਜਿਹੀ ਇਹੋ ਜਿਹੀ ਖੁੱਲਣ ਵਾਲੀ ਯਾਰ, ਫਿਰ ਆਪਣੀ ਸੈਟਿੰਗ ਆਇਓ ਦੋ ਨੀਵੀਆਂ। ਹਾਂਜੀ ਮੇਰੇ ਦੋਸਤੋ, ਲਗਭਗ ਸਾਰੇ ਬੱਚਿਆਂ ਨੂੰ ਛੋਲੇ ਦੇ ਤੇ ਬਈ, ਠੀਕ ਹੈ। ਚਾਰ ਬੱਚੇ ਇਧਰੋਂ ਖੁੱਡਿਆਂ ਚੋਂ ਨਵੇਂ ਚੱਕੇ ਸੀ, ਦੋ ਇਧਰੋਂ ਦੋ ਇਧਰੋਂ, ਉਹਨਾਂ ਨੂੰ ਚਾਰਾਂ ਨੂੰ ਛੋਲੇ ਦੇ ਕੇ ਉਹਨਾਂ ਦੇ ਆਲਣਿਆਂ 'ਚ ਉਹਨਾਂ ਦੇ ਮਾਂ ਪਿਓ ਕੋਲੇ ਵਾਪਸ ਰੱਖਤਾ। ਬਾਕੀ ਦੇ ਜਿਹੜੇ ਨੌ ਬੱਚੇ ਆ ਉਹ ਤਾਂ ਤੁਹਾਨੂੰ ਪਤਾ ਆਪਾਂ ਅੱਡ ਹੀ ਰੱਖ ਰੱਖਿਆ ਹਨਾ। ਥੱਲੜੇ ਛੋਟੇ ਬੱਚਿਆਂ ਨੂੰ ਬਈ ਸਾਰਿਆਂ ਨੂੰ ਛੋਲੇ ਦੇ ਤੇ ਜਿੰਨੇ ਛਤਰੀ ਤੇ ਬੈਠੇ ਆ। ਤਾਂ ਵਾਲੇ ਬਸ ਵੱਡੇ ਰਹਿ ਗਏ ਦੋ, ਠੀਕ ਹੈ। ਇਹਨਾਂ ਨੂੰ ਲਾਹ ਕੇ ਕਰ ਦਿੰਦੇ ਆ ਅੰਦਰ ਤੇ ਉਹਨਾਂ ਨੂੰ ਵੀ ਲਾਹ ਕੇ ਅੰਦਰ ਕਰਕੇ ਛੋਲੇ ਦੇ ਦਿੰਦੇ ਆ। ਬਸ ਸਾਰੇ ਬੱਚਿਆਂ ਨੂੰ ਵੀਰੇ ਛੋਲੇ ਵਾਟਰ ਦੇ ਕੇ ਫਰੀ ਆ। ਤੇ ਇੱਧਰ ਕੁੱਜਾ ਵੀ ਵਿਹਲਾ ਕਰਤਾ ਜਮਾਂ ਸਾਰਾ, ਪਾਣੀ ਵਾਲਾ ਗਲਾਸ ਵੀ ਵਿਹਲਾ, ਉਧਰੋਂ ਕੁੱਜਾ ਵੀ ਵਿਹਲਾ। ਅੱਜ ਸਾਰਾ ਸਟਾਕ ਲੱਗ ਗਿਆ, ਠੀਕ ਹੈ ਕਿ ਨਹੀਂ? ਅੱਜ ਤਾਂ ਸਹੀ ਦੱਸਾਂ ਨਾ ਘੱਟ ਭਿਉਂਤੇ ਸੀਗੇ, ਮੈਂ ਭਿਉਣੇ ਹੀ ਭੁੱਲ ਗਿਆ ਸੀ, ਮਾਥ ਨੇ ਭਿਉਂਤੇ ਸੀ, ਤਾਂ ਕਰਕੇ ਛੋਲੇ ਘੱਟ ਦਿੱਤੇ ਆ ਤੇ ਪਾਣੀ ਵੱਧ ਦਿੱਤਾ ਉੱਤੇ, ਠੀਕ ਹੈ। ਚਲੋ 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 ਬੇਬੀ, ਹਾਂ ਚੱਲ ਪੁੱਤ, ਤੂੰ ਥੱਲੇ ਵਾਲੀ ਫੱਟੀ ਤੇ ਬੈਠੀ ਪਹਿਲਾਂ ਜਾ ਕੇ, ਸਿਆਣਾ ਬੱਚਾ ਹੈ, ਤਾਂ ਨਾ ਜਾਈਂ, ਚਿਪਕ ਲੱਗਿਆ। ਚੱਲ ਵਾਹਿਗੁਰੂ, ਚੱਲ ਭੈਣ ਦਾ ਲੱਗਦਾ ਇਹਨੇ ਤਾਂ ਤਾਂ ਹੀ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਓਕੇ ਰਿਪੋਰਟਾਂ ਨੇ ਹੁਣ। ਲਓ ਜੀ, ਇਹ ਰੱਖੀ ਇੱਧਰ ਇਹਨਾਂ ਨੂੰ ਦਾਣੇ, ਰੱਖ ਲਾ ਪੁੱਤ ਆਂਡੇ, ਐਂ ਕਿਉਂ ਕਰਦਾ, ਕੱਲਾ ਮਗਰ ਹੀ ਤੁਰਿਆ ਫਿਰਦਾ। ਪਰ ਇਹਦੀ ਵੀ ਕੀ ਗਲਤੀ ਹੈ ਬਈ, ਕਬੂਤਰ ਨਹੀਂ ਆਂਡੇ ਰੱਖਦੀ। ਇਹਦੇ ਤਾਂ ਇੰਨੀ ਕਿ ਜ਼ਿਆਦਾ ਜੁਰਤ ਆ ਕਬੂਤਰ 'ਚ, ਚਾਰ ਕਬੂਤਰਾਂ ਇਕੱਠੀਆਂ ਛੱਡ ਦੀਆਂ, ਚਾਰਾਂ ਨੂੰ ਵੀ ਸਾਂਭੀ ਜਾਊਗਾ ਇਕੱਲਾ ਹੀ, ਚਾਰਾਂ ਤੋਂ ਆਂਡੇ ਧਰਾਈ ਜਾਊਗਾ, ਗਰੰਟੀ ਆਪਣੀ। ਤੇ ਇੱਧਰਲੇ ਖੁੱਡੇ 'ਚ ਵੀ ਰੱਖ ਦਈਏ ਬਈ ਦਾਣੇ। ਆ ਜਾਓ ਆ ਜਾਓ ਆਇਓ ਪੁੱਤ। ਓਕੇ ਹੋ ਗਈ ਜੀ ਰਿਪੋਰਟ। ਤੇ ਇਧਰੋਂ ਛੱਡ ਦਈਏ ਲਾਈਟ ਉਜਾਲੇ ਵਾਸਤੇ। ਤੇ ਹੁਣ ਚੱਲੀਏ ਬੈਠ ਕਰਨੇ। ਇੱਧਰ ਬੈਠ ਵਾਲੇ ਜਾਨਵਰਾਂ ਨੂੰ ਵੀ ਪਾ ਦਈਏ ਭਾਈ ਦਾਣੇ। ਪਹਿਲੇ ਨੰਬਰ ਤੇ ਤਾਂ ਲਾਈਟ ਕਰੀਏ ਔਨ ਇਹਨਾਂ ਦੀ। ਐਂਡ ਆ ਜੋ ਬੇਬੀਜ਼, ਪਹਿਲਾਂ ਵਾਲੇ ਵੀ ਪਏ ਆ, ਇੱਕ ਕੋਲੀ ਬਹੁਤ ਆ। ਆਇਓ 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 ਪੁੱਤ, ਥੋੜੀ ਹੋਰ ਰਾਤ ਕਰਦੇ। ਆਇਓ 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 ਬੇਟਾ, ਖਾ ਲੋ। ਲਓ ਜੀ, ਕਹਿੰਦੇ ਚੋਬਰ ਦੀ ਵੀ ਹੋ ਗਈ ਐਂਟਰੀ ਮੇਰੇ ਵੀਰੋ, ਜਿਵੇਂ ਸ਼ਕਤੀਮਾਨ ਵਿੱਚ ਜੈ ਕਾਲ ਦੀ ਹੁੰਦੀ ਆ। ਹੋਰ ਜੀ ਕੀ ਹਾਲ ਹੈ ਜੀ?
ਹਾਂਜੀ, ਵਧੀਆ।
ਕਿਵੇਂ ਦੁੱਬਲੇ ਜਿਹੇ ਹੋਏ ਪਏ ਬਾਹਲਾ, ਕਿਹੜੇ ਪਾਸੋਂ ਆਇਆ?
ਘਰੋਂ।
ਘਰੋਂ ਆਇਆ। ਕੋਈ ਨਾ ਵਿਸ਼ਰਾਮ।
ਕੀ ਵਾਰੀ ਕਰੰਟ ਲਵਾ ਕੇ ਫੇਰ ਪਲਾਸ ਲਿਆਂਦਾ, ਨਜ਼ਰ ਪਲਾਸ ਨਹੀਂ ਲਿਆਂਦਾ।
ਕਰੰਟ ਲਵਾ ਕੇ ਜਨਰੇਟਰ ਕਰੰਟ ਨਹੀਂ ਲੱਗਿਆ?
ਸਹੀ ਛੇ ਵਾਰੀ ਸੌਣ ਲੱਗੇ ਗਿਣ ਕੇ।
ਕਰੰਟ ਲੱਗ ਗਿਆ, ਫੇਰ ਪਲਾ ਲਿਆਂਦਾ।
ਹੋਰ ਫੇਰ।
ਨਵਾਂ ਪਲਾ ਲੈਂਦਾ ਦੁਕਾਨ ਤੋਂ, ਉਹਨਾਂ ਚਿਰ ਨਹੀਂ ਲਿਆਂਦਾ ਮੈਂ।
ਸਹੀ ਹੈ, ਓਕੇ।
ਹੈਨਾ
ਲਓ ਭਾਈ, ਪਾਈਏ ਵਾਟਰ ਕਬੂਤਰਾਂ। ਓ ਬਾਈ ਗੋਡ, ਆ ਕੰਮ ਗਲਤ ਖੜਾ ਬਾਹਰ ਡੁੱਲ ਗਿਆ।
ਨਾ ਕੀ ਇਹਦਾ ਉਸਤਾਦ ਦਾ
ਉਸਤਾਦ ਤਾਰਕ ਗੁੱਜਰ ਸਿਰਾ।
ਆ ਕੀ
ਹਾਂ, ਲਓ ਫੜੋ ਜੀ ਇਹਨੂੰ। ਇੱਕ ਮਿੰਟ ਬਈ, ਦੋਵੇਂ ਖੁੱਡਾਂ 'ਚ ਪਾਤਾ ਆਪਾਂ ਕੀ ਕਹਿੰਦੇ ਵਾਟਰ, ਠੀਕ ਹੈ। ਤੇ ਹੁਣ ਬੈਠ ਨਹੀਂ ਚੱਲੀ, ਫਿਰ ਘਰੇ ਚੱਲਣਾ ਆਪਾਂ ਛੇਤੀ ਛੇਤੀ। ਲਓ ਭਾਈ, ਇੱਧਰ ਪਾਈਏ ਪਾਣੀ। ਚੱਲ ਹਿਸਾਬ ਜੇ ਨਾਲ ਪਾ ਦੇ। ਚੱਲ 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 ਚੱਲ, ਭਰੇ ਹੀ ਪਾ ਲਗਭਗ ਯਾਰ। ਬਸ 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 ਬਸ, ਤਾਂ ਓਵਰਫਲੋ ਕਰਤਾ ਆਪਾਂ। ਚਲੋ ਕੋਈ ਦਿੱਕਤ ਆਏਗਾ। ਓਕੇ ਬ్రో, ਦਾਣਾ ਐਂਡ ਪਾਣੀ ਕਬੂਤਰਾਂ ਦਾ ਹੋ ਗਿਆ, ਬਸ ਸੈੱਟ ਹੈ ਕੰਮ।
ਫੇਰ ਕਿਹੜੀ ਨਾਲ ਲੱਗਿਆ?
ਸਪੇਅਰ ਬਾਹਲੀ ਚੰਗੀ ਨਾਲ ਲੱਗਿਆ, ਇੱਥੇ ਲੱਗਿਆ ਪੱਟੀ ਬਾ ਚੱਟੀਆਂ ਵਾਲੇ ਦੀ ਭੈਣ, ਜਿਹੜਾ ਟੈਂਕੀ ਤੇ ਮਰਿਆ ਸੀਗਾ ਆਪਣਾ, ਐਡੀ ਸਿਰਾ ਉਸਤਾਦ ਜੀ, ਉਹਦੀ ਭੈਣ ਸੱਚੀ ਗੱਪ ਨਹੀਂ ਮਾਰਦਾ।
ਆਹ ਇੱਥੇ ਲੱਗਿਆ ਉਸਤਾਦ ਜੀ।
ਬੱਚੇ ਪਲਾਉਣ
ਨਹੀਂ, ਮੈਂ ਵੇਖੀ ਤਾਂ ਸੀ ਵੀਡੀਓ ਤੋਂ, ਆਖੇ ਪਤਾ ਨਹੀਂ ਕਿਹੜੀ ਨਾਲ ਲੱਗਿਆ ਸਪੇਅਰ।
ਬੱਚੇ, ਉਹ ਬੱਚੇ ਪਲਾਉਣ ਨੂੰ ਲਾਈਏ ਜੋੜੀ। ਹਾਂਜੀ ਮੇਰੇ ਵੀਰੋ, ਖੇਤ ਫਿਰਦਾ ਮੈਂ। ਇੱਕ ਮਿੰਟ ਮੈਂ ਉਹ ਕਰਕੇ ਵਾਂ ਸੁਣੋ। ਹੋ ਜਾ ਉਹ ਭਾਈ, ਹੋ ਜਾ। ਹਾਂ, ਹੁਣ ਪਤਾ ਲੱਗੂਗਾ, ਹੁਣ ਬਲਰ ਹੋ ਜਾਣਾ ਇਹਨੇ। ਹੋ ਗਿਆ, ਹੋ ਗਿਆ, ਮੈਨੂੰ ਪਤਾ ਹੀ ਹੈ। ਚਲੋ ਕੋਈ ਦਿੱਕਤ ਨਹੀਂ। ਮੈਂ ਤਾਂ ਕੀ ਕਰਨਾ ਸਹੀ ਦੱਸਾਂ ਤਾਂ ਮੈਂ ਮੈਂ ਸੀ ਵੀਡੀਓ ਅਪਲੋਡ ਕਰਨਾ, ਠੀਕ ਹੈ ਕਿ ਨਹੀਂ? ਕਿਉਂ ਮੈਨੂੰ ਐ ਫਾਈਵ ਜੀ ਚੱਲਦਾ ਅਨਲਿਮਟਿਡ, ਤੇ ਉਸ ਤੋਂ ਬਾਅਦ ਫਿਰ ਆਪਾਂ ਨੂੰ ਜੀਬੀ ਜੂਬੀ ਕਰਨ ਦੀ ਲੋੜ ਨਹੀਂ ਪੈਂਦੀ, ਫਾਲਤੂ ਖਰਚਾ ਨਾ ਹੋਵੇ। ਪਰ ਘਾਟਾ ਹੀ ਪੈ ਗਿਆ ਬਾਬੇ ਯਾਰ, ਨਾ ਤਾਂ ਵੀਡੀਓ ਅਪਲੋਡ ਹੋਈ, ਮਤਲਬ ਓਨੀ ਸਪੀਡ ਨਾਲ ਨਹੀਂ ਹੋਈ ਜਿੰਨੀ ਸਪੀਡ ਨਾਲ ਘਰੇ ਫੋਰ ਜੀ ਤੇ ਹੁੰਦੀ ਆ। ਤੇ ਬਾਕੀ ਉਦੋਂ ਬਾਅਦ ਤਾਂ ਮੈਂ ਤੇਲ ਮਚਾਇਆ, ਪਹਿਲਾਂ ਬਾਦਲ ਜਾ ਕੇ ਆਇਆ, ਫਿਰ ਉਧਰ ਟੱਪ ਕੇ, ਫਿਰ ਇੱਧਰ ਟੱਪ ਕੇ, ਹੁਣ ਆ ਕੇ ਤੇ ਖੇਤ ਖੜਾ, ਨਾਲੇ ਟਾਈਮ ਵੇਸਟ ਹੋਇਆ ਵਾਧੂ ਹੁੰਦਾ, ਠੀਕ ਹੈ ਕਿ ਨਹੀਂ? ਕਰਦੇ ਫਾਇਦਾ ਸੀ, ਪੈ ਘੱਟ ਆ ਗਿਆ। ਲਾ ਲਿਆ ਹਿਸਾਬ, ਮੈਂ ਵੀਡੀਓ ਘਰੇ ਹੀ ਅਪਲੋਡ ਕਰ ਲਿਆ ਤੂੰ ਤਾਂ, ਠੀਕ ਹੈ ਕਿ ਨਹੀਂ? ਚਲੋ ਕੋਈ ਦਿੱਕਤ ਨਹੀਂ, ਬਸ ਚੱਲਦੇ ਆ ਫਿਰ ਜਾ ਕੇ ਰੋਟੀ ਰੋਟੀ ਵੀ ਖਾਣੀ ਆ, ਫਿਰ ਨਹਾਉਣ ਨਹਾਉਣਾ। ਹਾਂਜੀ ਮੇਰੇ ਵੀਰੋ, ਆ ਗਏ ਭਾਈ ਇੱਧਰਲੇ ਘਰੇ, ਨਾਈ ਧੋਈ ਕਰੇ ਆਂਦੀ, ਰੋਟੀ ਰੋਟੀ ਖਾ ਜਾਂਦੀ, ਠੀਕ ਹੈ। ਤੇ ਹੁਣ ਕੋਈ ਕੰਮ ਤਾਂ ਦੀਂਦਾ ਨਹੀਂ ਮੈਨੂੰ ਹਨਾ। ਆ ਪਿੰਜਰਾ ਚੱਕ ਕੇ ਅੰਦਰ ਰੱਖ ਦਿੰਦੇ, ਬਹੁਤ ਵੱਡਾ ਕੰਮ ਹੈ, ਐਡਾ ਕੰਮ ਤਾਂ ਕਿਸੇ ਤੋਂ ਹੋਣਾ ਨਹੀਂ ਜਿੱਡਾ ਆਪਾਂ ਕਰਤਾ। ਚਲੋ ਠੀਕ ਹੈ ਯਾਰ, ਪਹਿਲਾਂ ਮੈਂ ਕਬੂਤਰ ਕਬੂਤਰ ਦੇਖਾਂ, ਬੱਚੇ ਬੁੱਚੇ ਅੰਡੇ ਉਂਡੇ ਰੋਜ਼ ਚੈੱਕ ਕਰਨੇ ਪੈਂਦੇ ਬਈ ਹੁੰਦਾ ਡੇਲੀ। ਇਹ ਤੋਂ ਬਾਅਦ ਵਲੌਗ ਦੀ ਐਂਡਿੰਗ ਕਰਕੇ ਸੌਂ ਜਾ। ਓਕੇ ਆ ਬਈ ਰਿਪੋਰਟਾਂ ਠੀਕ ਹੈ, ਦਵਾਈ ਬੂਟੀ ਵੀ ਆਪਾਂ ਲੈ ਲਈ, ਕਹਿਣ ਦਾ ਭਾਵ ਆਪਦੀ ਦਵਾਈ ਬੂਟੀ ਲਈ ਲੈ ਆਪਾਂ ਇਹਨੂੰ ਪਾ ਕੇ ਰੱਖ ਦਈਏ, ਫੇਰ ਇਹਦੇ ਐਂ ਕਰ ਦਈਏ ਦੀ ਭੈਣ ਦੀ ਲੱਕੜ। ਇੱਕ ਮਿੰਟ ਰੁਕੋ, ਚਲੋ। ਤੇ ਕਰੀਮ ਜੀ ਰਹਿ ਗਈ, ਕੋਈ ਦਿੱਕਤ ਨਹੀਂ, ਟੂਬ ਜੀ ਉਹ ਵੀ ਮੈਂ ਪੈਣ ਲੱਗਿਆ ਲਾ ਲੂੰਗਾ। ਤੇ ਬਸ ਕਬੂਤਰ ਵੀ ਦੇਖ ਲਏ, ਸਭ ਕੁਝ, ਬੱਚੇ ਛੱਚੇ ਹਨਾ, ਜ਼ਰੂਰੀ ਆ ਦੇਖਣਾ ਰਹਿਣਾ, ਫੇਰ ਹੀ ਇਹਨਾਂ ਕਨੀ ਧਿਆਨ ਹੋਊ ਬਾਈ, ਇਹਨਾਂ ਦੇ ਵਿੱਚ ਵੜਾਂਗੇ ਤਾਂ ਹਨਾ, ਫੜ ਕੇ ਦੇਖਾਂਗੇ, ਫੇਰ ਹੀ ਇਹਨਾਂ ਨਾਲ ਇਸ਼ਕ ਮੁਹੱਬਤ ਹੋਊਗਾ, ਸਮਝ ਸਕਦੇ ਹੋ ਨਾ। ਚੈੱਕ ਕਰਾਂਗੇ ਵੀ ਭੈਣ ਚੋ ਇਹਨੇ ਕਿਹੋ ਜਿਹਾ ਰੰਗ ਕੱਢਿਆ, ਇਹਨੇ ਇਹੋ ਜਿਹਾ ਕੱਢਤਾ, ਆਹ ਕਿੱਧਰ ਲੈ ਗਈ, ਆਹ ਪਿੱਛੇ ਤੇ ਕੱਢਿਆ, ਆਹ ਇਹਦੇ ਸਾਰਾ ਸੀਨ ਬਣਦਾ, ਫੇਰ ਹੀ ਸਵਾਦ ਆਉਂਦਾ ਕੰਮ ਦਾ, ਐਂ ਗੱਲ ਜੀ ਨਹੀਂ ਬਣਦੀ। ਤਾਂ ਕਰਕੇ ਰਾਤ ਨੂੰ ਪੈਣ ਲੱਗਾ ਅੱਧਾ ਘੰਟਾ ਘੰਟਾ ਖੁੱਡਾਂ 'ਚ ਲਾਉਣਾ ਹੀ ਲਾਉਣਾ ਹੁੰਦਾ ਮੈਂ, ਪਹਿਲਾਂ ਵਾਲਾ ਕੰਮ ਨਹੀਂ ਮੇਰਾ। ਮੈਂ ਕਬੂਤਰ ਦੇਖਦਾ ਬੈਠਣਾ ਹਨਾ, ਕੋਲੇ ਕੀ ਹਿਸਾਬ ਕਿਤਾਬ ਹੈ, ਚੈੱਕ ਕਰਦੇ ਆ ਫੜ ਕੇ, ਬੱਚੇ ਦੇਖਦੇ ਆ, ਸਾਰਾ ਕੋਈ ਫੇਰ ਸੀਨ ਬਣਦਾ ਬਾਬਿਓ। ਬਾਕੀ ਬਸ ਠੀਕ ਆ ਬਈ, ਓਕੇ ਆ ਰਿਪੋਰਟਾਂ।
ਕੰਮ ਵੈਸੇ ਹਜੇ ਕਈ ਕਰਨ ਵਾਲੇ ਆ। ਮੇਨ ਨਾ ਆਪਾਂ ਟਿਵਲੀ ਦੇ ਕਬੂਤਰ ਦਿਖਾਉਣੇ ਸਾਨੂੰ। ਟਿਵਲੀ ਦੇ ਕਿਹੜੇ, ਚਲੋ ਆਪਣੇ ਹੀ ਰੱਖ ਲਓ ਇੱਕ ਹਿਸਾਬ ਤੇ, ਕੋਈ ਚੱਕਰ ਨਹੀਂ। ਉਹਨਾਂ ਪੁਰਾਣੇ ਕਬੂਤਰ ਦਿਖਾਉਣੇ ਆ ਆਪਣੇ, ਜਿਹੜੇ ਆਪਣੇ ਘਰੇ ਰਹਿ ਕੇ ਗਏ ਆ। ਕੁਛ ਆਏ ਸੈਟਿੰਗ ਵਾਲੇ ਕਬੂਤਰ ਕੁਛ ਇੱਧਰ ਰਹਿ ਗਏ, ਕੁਛ ਉੱਧਰ ਰਹਿ ਕੇ ਗਏ ਆ, ਉਹ ਕਬੂਤਰ ਵਿਖਾਵਾਂਗੇ। ਬਾਕੀ ਤਾਂ ਲਗਭਗ ਉਹਨੇ ਨਵੇਂ ਹੀ ਲਿਆਂਦੇ ਸਾਰੇ ਕਬੂਤਰ ਹਨਾ, ਤੇ ਫਿਰ ਵੀ ਆਪਾਂ ਕਰਾਵਾਂਗੇ ਸ਼ੌਂਕ ਹਨਾ, ਹੌਲੀ ਹੌਲੀ ਸਾਰਾ ਕੁਝ ਕਰਾਂਗੇ। ਤੇ ਓਕੇ ਆ ਬਈ, ਬਸ ਠੀਕ ਆ। ਹੁਣ ਉਹਦੀ ਕਰ ਦਈਏ ਐਂਡਿੰਗ। ਤੇਰਾ ਲਾਈਟ ਬੰਦ ਕਰਾਂ ਯਾਰ, ਮੱਛਰ ਦੇਖੋ ਕਿੰਨਾ ਹੋਇਆ ਪਿਆ ਇੱਥੇ, ਐਂ ਬੁਰਾ ਹਾਲ ਹੋ ਜਾਣਾ ਸਾਰਾ, ਉੱਤੇ ਡਿੱਗਿਆ ਨਾ ਮੁੜ ਕੇ ਨਹੀਂ ਤਾਂ ਆਪਣੇ। ਤੇ ਠੀਕ ਆ ਵੀ, ਬਸ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਕੱਲ ਨੂੰ ਮਿਲਦੇ ਆ, ਗੁੱਡ ਨਾਈਟ।